ਜਿਲ੍ਹਾ ਪ੍ਰਧਾਨ ਆ ਐਸਓਆਈ ਸਟੂਡੈਂਟ ਆਰਗੇਨਾਈਜੇਸ਼ਨ ਆਫ ਇੰਡੀਆ ਦਾ ਚਰਮਣੀ ਅਕਾਲੀ ਦਲ ਅੱਜ ਮੈਂ ਆਧੇ ਅਧੇ ਤੋਂ ਅਸਤੀਫਾ ਦੇ ਰਿਹਾ ਸਾਡੀ ਜਿਹੜੀ ਲੋਡ ਹੁੰਦੀ ਆ ਉਹਨਾਂ ਨੂੰ ਬੂਟਾਂ ਵੇਲੇ ਸਿਰ ਬੱਸਾਂ ਭਰਨ ਵੇਲੇ ਯਾਦ ਆਉਂਦੀ ਆ ਵੀ ਬਾਈ ਜੀ ਬੱਸਾਂ ਭਰਨੀਆਂ ਅੱਜ ਆ ਇੱਥੇ ਫੰਕਸ਼ਨ ਆ ਲੋਕਤਾਂਤ੍ਰਿਕ ਪਾਰਟੀ ਨਹੀਂ ਰਹਿ ਗਈ ਅਕਾਲੀ ਦਲ ਇਹਨੂੰ ਇੱਕ ਪ੍ਰਾਈਵੇਟ ਲਿਮਟਿਡ ਬਣਾ ਦਿੱਤਾ ਗਿਆ ਜਦੋਂ ਇਲੈਕਸ਼ਨ ਹੁੰਦੇ ਆ ਨਾ ਯੂਥ ਨੂੰ ਮੂਰੇ ਕਰ ਦਿੱਤਾ ਜਾਂਦਾ ਹੈ ਇਹ ਪਰਚਿਆਂ ਵਾਸਤੇ ਸਿਰਫ ਯੂਥ ਦੀ ਲੋਡ ਆਉਂਦੀ ਹੈ ਜਾਂ ਬੱਸਾਂ ਭਰਨ ਲਈ ਜਾਂ ਘੱਟ ਕਰਨ ਲਈ ਸਾਡੇ ਪ੍ਰਧਾਨ ਸਾਹਿਬ ਐਸ ਕੁਬੀਰ ਜੀ ਉਹਨਾਂ ਨੇ ਤਾਂ ਸਾਨੂੰ ਮਿਲਣ ਦਾ ਰਾਹ ਤੇ ਨਹੀਂ ਕਰ ਲੰਦੇ ਅੱਜ ਦੀ ਪ੍ਰੈਸ ਕਾਨਫਰੰਸ ਰੱਖੀ ਹੈ ਹਾਂਜੀ ਸਭ ਤੋਂ ਪਹਿਲਾਂ ਤਾਂ ਮੈਂ ਸਾਰੇ ਪ੍ਰੈਸ ਦਾ ਧੰਨਵਾਦ ਕਰਦਾ ਹਾਂ ਜਿਹੜੇ ਇੱਕ ਛੋਟੇ ਜਿਹੇ ਸੱਦੇ ਤੇ ਤੁਸੀਂ ਸਾਰੇ ਆਏ ਹੋ ਬਹੁਤ ਬਹੁਤ ਧੰਨਵਾਦ ਹੈ ਜੀ ਨਾਨਕੀ ਮੇਰਾ ਨਾਮ ਅਕਸ਼ੇਸ਼ ਸ਼ਰਮਾ ਜੀ ਤੇ ਮੈਂ ਆ ਜ਼ਿਲ੍ਹਾ ਪ੍ਰਧਾਨ ਆ ਐਸਓਆਈ ਸਟੂਡੈਂਟ ਆਰਗੇਨਾਈਜੇਸ਼ਨ ਆਫ ਇੰਡੀਆ ਦਾ ਚਰਮਨੀ ਅਕਾਲੀ ਦਲ ਅੱਜ ਪ੍ਰੈਸ ਕਾਨਫਰੰਸ ਕਰਨ ਦਾ ਜਿਹੜਾ ਸਾਡਾ ਮਕਸਦ ਇਹ ਸੀਗਾ ਵੀ ਅੱਜ ਮੈਂ ਆਪ ਦੇ ਅਹੁਦੇ ਤੋਂ ਅਸਤੀਫਾ ਦੇ ਰਿਹਾ ਹਾਂ ਬੜੇ ਦੁਖੀ ਮਨ ਨਾਲ ਅਸਤੀਫਾ ਦੇ ਰਿਹਾ ਕਿਉਂਕਿ ਮੈਂ ਪਾਰਟੀ ਦਾ ਬੜਾ ਵਫਾਦਾਰ ਵਰਕਰ ਰਿਹਾ ਹਾਂ 12 ਤੋਂ 15 ਸਾਲ ਹੋ ਚੱਲੇ ਨੇ ਤਕਰੀਬਨ ਮੈਨੂੰ ਪਾਰਟੀ ਨਾਲ ਜੁੜੇ ਨੂੰ ਪਿਛਲੇ ਜਦੋਂ ਪਿਛਲੇ ਇਲੈਕਸ਼ਨ ਸੀ ਉਦੋਂ ਮੈਨੂੰ ਪ੍ਰਧਾਨ ਬਣਾਇਆ ਗਿਆ ਸੀ ਐਸਓ ਦਾ ਐਤਕੀ ਮੈਨੂੰ ਇਲੈਕਸ਼ਨਾਂ ਤੋਂ ਪਹਿਲਾਂ 2 ਸਾਲ ਪਹਿਲਾਂ ਜਦੋਂ ਇਲੈਕਸ਼ਨ ਹੋਏ ਸੀ ਆਪਣੇ ਉਦੋਂ ਜ਼ਿਲ੍ਹਾ ਪ੍ਰਧਾਨ ਨਿਯੁਕਤ ਕੀਤਾ ਸੀ ਕਾਰਨ ਇਹ ਸੀਗੇ ਸਰ ਵੀ ਜਿਹੜੇ ਦੂਜੀ ਪਾਰਟੀਆਂ ਤੋਂ ਲੀਡਰ ਆ ਜਾਂਦੇ ਨੇ ਸੀਨੀਅਰ ਲੀਡਰਾਂ ਦੀ ਜਿਹੜੇ ਜਾਂ ਜਿਹੜੇ ਵਰਕਰ ਕੰਮ ਕਰ ਰਹੇ ਹੁੰਦੇ ਆ ਉਹਨਾਂ ਦੀ ਫਿਰ ਉਹ ਉਹਨਾਂ ਨੂੰ ਦੂਜੇ ਨੂੰ ਅਹੁਦੇ ਦੇ ਦਿੱਤੇ ਜਾਂਦੇ ਨੇ ਜਿਹੜਾ ਆਮ ਵਰਕਰ ਪਹਿਲੇ ਹੀ ਪਾਰਟੀ 'ਚ ਕੰਮ ਕਰ ਰਿਹਾ ਉਹਨਾਂ ਦਾ ਮੁੱਲ ਪੈਂਦਾ ਨਹੀਂਗਾ ਇੱਕ ਜਿਹੜੀ ਲੋਕਲ ਲੀਡਰਸ਼ਿਪ ਹੈ ਉਹ ਬਿਨਾਂ ਪੁੱਛੇ ਪਾਰਟੀ ਦੇ ਜਿਹੜੇ ਅਹਿਮ ਜਿਹੜੇ ਅਹੁਦੇਦਾਰ ਹੁੰਦੇ ਆ ਉਹਨਾਂ ਤੋਂ ਬਿਨਾਂ ਪੁੱਛੀ ਨਿਯੁਕਤ ਕਰ ਦਿੱਤੇ ਜਾਂਦੇ ਆ ਤੇ ਫਿਰ ਸਾਨੂੰ ਦੱਸਿਆ ਵੀ ਨਹੀਂ ਜਾਂਦਾ ਨਾ ਕੋਈ ਮੀਟਿੰਗਾਂ ਬਾਰੇ ਦੱਸਿਆ ਜਾਂਦਾ ਜਿਹੜਾ ਨਿਯੁਕਤ ਕੀਤਾ ਉਹਦੇ ਬਾਰੇ ਵੀ ਨਹੀਂ ਦੱਸਿਆ ਜਾਂਦਾ ਪਾਰਟੀ ਦੇ ਇੰਨੇ ਬੁਰੇ ਹਾਲਾਤ ਹੋ ਗਏ ਕਿ ਸਾਡੇ ਨਾਲ ਸਿਰਫ ਸੰਪਰਕ ਜਿਹੜੇ ਪ ਸਾਨੂੰ ਕਦੇ ਵੀ ਪ੍ਰਧਾਨ ਸਾਹਿਬ ਨਾਲ ਮਿਲਣ ਦਿੱਤੇ ਨਹੀਂ ਜਾਂਦਾ ਠੀਕ ਹੈ ਜੀ ਤੇ ਸਾਡੀ ਜਿਹੜੀ ਲੋੜ ਹੁੰਦੀ ਹੈ ਉਹਨਾਂ ਨੂੰ ਬੂਟਾਂ ਵੇਲੇ ਸਿਰ ਬੱਸਾਂ ਭਰਨ ਵੇਲੇ ਯਾਰ ਆਉਂਦੇ ਆ ਵੀ ਬਾਈ ਜੀ ਬੱਸਾਂ ਭਰਨੀਆਂ ਅੱਜ ਆ ਇੱਥੇ ਫੰਕਸ਼ਨ ਹੈ ਪ੍ਰਧਾਨ ਜੀ ਨੇ ਆਉਣਾ 50 ਬੰਦੇ ਦੇਣੇ ਆ 100 ਬੰਦੇ ਤੁਹਾਡੇ ਲਿਖ ਲਈਏ ਸਾਡਾ ਕਦੇ ਵੀ ਹਾਲਾਤ ਕਦੇ ਪੁੱਛੇ ਨਹੀਂ ਸਾਡੇ ਤੋਂ ਕਦੇ ਇਹ ਨਹੀਂ ਪੁੱਛਿਆ ਵੀ ਤੁਹਾਨੂੰ ਕਿਸੇ ਚੀਜ਼ ਦੀ ਕੋਈ ਪ੍ਰੋਬਲਮ ਤਾਂ ਨਹੀਂ ਤਕਰੀਬਨ 2 ਸਾਲ ਤੋਂ ਮੈਨੂੰ ਮੈਂ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਮੇਰੇ ਨਾਲ ਕਿਸੇ ਨੇ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਨਹੀਂ ਹੈਗੀ ਪ੍ਰਧਾਨ ਸਾਹਿਬ ਨੂੰ ਤਾਂ ਸਾਡੇ ਜਿਹੜੇ ਅਗਲੇ ਉਹਨਾਂ ਦੇ ਪੀਏ ਹੁੰਦੇ ਆ ਉਹ ਮਿਲ ਨਹੀਂ ਦਿੰਦੇ ਤੇ ਜਿਹੜੀ ਲੋਕਲ ਲੀਡਰਸ਼ਿਪ ਹੁੰਦੀ ਆ ਉਹ ਮੂਰੇ ਹੋ ਜਾਂਦੀ ਜਿਹੜੇ ਤਾਂ ਜਿਹੜੇ ਅਹੁਦੇਦਾਰ ਹੁੰਦੇ ਆ ਜਾਂ ਜਿਹੜੇ ਪਾਰਟੀ ਦੇ ਵਰਕਰ ਹੁੰਦੇ ਆ ਉਹ ਅਧਿਨਤਾ ਮੰਨ ਲੈਂਦੇ ਆ ਉਹਨਾਂ ਨਾਲ ਤਾਂ ਠੀਕ ਹੈ ਨਹੀਂ ਦੂਜੇ ਬੰਦੇ ਦਾ ਅਕਸ ਨੂੰ ਜ਼ੀਰੋ ਕਰ ਦਿੰਦੇ ਆ ਇਹ ਤੇ ਸੋਸ਼ਲ ਮੀਡੀਆ ਤੇ ਉਹਦੇ ਖਿਲਾਫ ਉਲਟ ਕਮੈਂਟ ਵੀ ਆਉਂਦੇ ਆ ਸਾਰਾ ਕੁਝ ਹੁੰਦਾ ਇਹਨਾ ਹੁਣ ਇੱਕ ਲੋਕਤਾਂਤ੍ਰਿਕ ਪਾਰਟੀ ਨਹੀਂ ਰਹਿ ਗਈ ਆ ਅਕਾਲੀ ਦਲ ਇਹਨੂੰ ਇੱਕ ਪ੍ਰਾਈਵੇਟ ਲਿਮਟਿਡ ਬਣਾ ਦਿੱਤਾ ਗਿਆ ਪਾਰਟੀ ਦੇ ਜਿਹੜੇ ਆਪਣੇ ਜਿਹੜੇ ਕੁੱਚੜ ਜਿਹੜੇ ਆਪਰੇ ਕਹਿੰਦੇ ਹੁੰਦੇ ਆ ਵੀ ਜਿਹੜੇ ਇਹਨਾਂ ਦੇ ਸੋਸ਼ਲ ਮੀਡੀਆ ਵਾਲੇ ਹੁੰਦੇ ਆ ਉਹ ਕਮੈਂਟ ਇਦਾਂ ਦੇ ਗੰਦੇ ਗੰਦੇ ਕਰਦੇ ਦੂਜੇ ਦੇ ਅਕਸ ਬਾਰੇ ਫਿਰ ਤੁਹਾਨੂੰ ਪਤਾ ਵੀ ਜਿਹੜੇ ਪਿੱਛੇ ਜਿਹੇ ਆਹ ਮੇਰ ਵਾਲਾ ਰੌਲਾ ਪਿਆ ਸੀਗਾ ਜੀ ਮੇਰ ਵਾਲੇ ਰੌਲੇ 'ਚ ਸਿਰਫ VOTING ਕੀਤੀ ਸੀਗੀ ਬਿਨਾ ਪੱਖ ਜਾਣੇ ਤੇ ਉਹਨਾਂ ਨੂੰ ਪਾਰਟੀ 'ਚੋਂ ਬਾਹਰ ਕੱਢ ਦਿੱਤਾ ਗਿਆ ਤਾਂ ਹਾਲਾਂਕਿ ਉਹਨਾਂ ਨੂੰ ਵਿਚਾਰਿਆਂ ਨੂੰ ਕਿੰਨਾ ਟਾਈਮ ਹੋ ਗਿਆ ਸਾਡੇ ਭਰਾ ਆ ਵੱਡੇ ਉਹਨਾਂ ਨੂੰ ਵੀ ਕਿੰਨਾ ਟਾਈਮ ਹੋ ਗਿਆ ਸੀ ਕੋਈ ਉਹਨਾਂ ਦੀ ਕੋਈ ਸਾਰ ਨਹੀਂ ਲਈ ਗੱਲਬਾਤ ਪੱਖ ਰੱਖਣ ਦੀ ਵੀ ਇੱਕ ਵਾਰੀ ਪ੍ਰਧਾਨ ਸਾਹਿਬ ਨੇ ਕੋਸ਼ਿਸ਼ ਨਹੀਂ ਕੀਤੀ ਉਹ ਵੀ ਉਹੀ ਹੈ ਵੀ ਉਹਨਾਂ ਜਿਹੜੇ ਪੀ ਸਮਝਾ ਰਹੇ ਨੇ ਉਹ ਬੁਰੇ ਹੋਣ ਹੀ ਨਹੀਂ ਦਿੰਦੇ ਜੀ ਸਾਨੂੰ ਵੀ ਨਹੀਂ ਕਰੇ ਹੋਣ ਦਿੱਤਾ ਬਾਕੀ ਜੇ ਸਾਡੀ ਹੁਣ ਕੋਈ ਸਾਰ ਨਹੀਂ ਲਊਗਾ ਹੁਣ ਮੈਂ ਤੁਹਾਨੂੰ ਦੱਸ ਰਿਹਾ ਵੀ ਜਿਵੇਂ ਇਲੈਕਸ਼ਨ ਆ ਰਹੇ ਆ ਹਾਲੇ ਤੱਕ ਤਾਂ ਸਾਨੂੰ ਪੁੱਛਿਆ ਨਹੀਂ ਪਰ ਹੁਣ ਜੇ ਮੈਂ ਜਾ ਕੇ ਹਿਮਾਲਿਆ ਪਹਾੜੀਆਂ ਦੇ ਵਿੱਚ ਲੁਕ ਜਾਣਾ ਤਾਂ ਹੁਣ ਇਲੈਕਸ਼ਨਾਂ ਵੇਲੇ ਮੈਨੂੰ ਉੱਥੋਂ ਵੀ ਲੱਭ ਲਿਆਉਣਗੇ ਵੀ ਮਤਲਬ ਐਡਾ ਬੁਰਾ ਹਾਲ ਹੈ ਵੀ ਮੈਂ ਯੂਥ ਨੂੰ ਇੱਕ ਮੈਸੇਜ ਦੇਣਾ ਚਾਹੁੰਨਾ ਵੀ ਅਸੀਂ ਤਾਂ ਦੇ 12 ਤੋਂ 15 ਸਾਲ ਪਾਰਟੀ ਦੇ ਲਈ ਕੀਤਾ ਤੇ ਸਪੋਇਲ ਵੀ ਕੀਤੇ ਅਗੇ ਸਾਡੀ ਕਿਸੇ ਨੇ ਸਾਰ ਨਹੀਂ ਲਈ ਸਾਡਾ ਕੋਈ ਕੰਮ ਨਹੀਂ ਹੋ ਮੰਨ ਲਓ ਮੇਰੇ ਨਾਲ ਇੰਨਾ ਯੂਥ ਜੁੜਿਆ ਹੋਇਆ ਹੈ ਜੇ ਕਿਸੇ ਦਾ ਕੋਈ ਕੰਮ ਮੈਂ ਤਾਂ ਹੀ ਕਰਾ ਸਕੂ ਜਦੋਂ ਮੇਰੇ ਪਰਸਨਲ ਕੰਮ ਆਪਦੇ ਨਹੀਂ ਹੋ ਰਹੇ ਮੇਰੀ ਸੁਣਵਾਈ ਨਹੀਂ ਹੋ ਰਹੀ ਮੈਨੂੰ ਕਦੇ ਪ੍ਰਧਾਨ ਸਾਹਿਬ ਨਾਲ ਮਿਲ ਨਹੀਂ ਦਿੱਤਾ ਗਿਆ ਤੇ ਜਿਹੜੇ ਸਾਡੇ ਪੰਜਾਬ ਦੇ ਕੌਮੀ ਪ੍ਰਧਾਨ ਹੈਗੇ ਐਸਓ ਹੀ ਦੇ ਕਦੇ ਉਹਨਾਂ ਨੇ ਵੀ ਮੇਰੇ ਨਾਲ رابطہ ਕਰਨ ਦੀ ਕੋਸ਼ਿਸ਼ ਕੀਤੀ ਨਹੀਂ ਹੈਗੀ ਮੈਂ ਜਰੂਰ ਟਰਾਈ ਕੀਤਾ ਪਤਾ ਨਹੀਂ ਕੋਈ ਰਜੇਮੀਆਂ ਕਰਕੇ ਆ ਪਤਾ ਨਹੀਂ ਕਿਹੜਾ ਗੱਲਾ ਕਰਕੇ ਮਤਲਬ ਇਹ ਕੁਝ ਜਿਹੜੇ ਕਾਰਨ ਸੀਗੇ ਅੱਜ ਜਿੰਨਾ ਕਰਕੇ ਅਸੀਂ ਅਸਤੀਫਾ ਦੇ ਰਹੇ ਹਾਂ ਮੈਂ ਜਿੰਨਾ ਕਰੂਗਾ ਸਤਿ ਪ੍ਰਭਾਤ ਐਸੋ ਦੇ ਪ੍ਰਧਾਨ ਨੂੰ ਮੈਨੂੰ ਐਸ ਵੀ ਦੇ ਪ੍ਰਧਾਨ ਨੂੰ ਜੀ ਇਲੈਕਸ਼ਨਾਂ ਤੋਂ ਪਹਿਲਾਂ ਜਦੋਂ ਆ ਐਮ ਐਲ ਇਲੈਕਸ਼ਨ ਸੀ ਉਸ ਤੋਂ ਪਹਿਲਾਂ ਮੈਨੂੰ ਅਨਾਉਂਸ ਕੀਤਾ ਸੀ ਉਹਦੀ ਮੈਂ ਜਿਹੜੀ ਕਾਪੀ ਹੈ 29 ਤੋਂ ਲਗਭਗ 2.5 ਸਾਲ ਹੋ ਗਏ ਸ਼ੁਕਰੀਆ ਬਾਦ ਨੂੰ ਮਿਲਣ ਤਾਂ ਜੀ ਮੈਨੂੰ ਵੀ ਲੱਗਦਾ 2 ਸਾਲ ਹੋ ਗਏ ਹੋਣੇ 2.5 ਸਾਲ ਪਹਿਲਾਂ ਉਹਦੀ ਇਲੈਕਸ਼ਨਾਂ ਮਿਲੀਆਂ ਸੀ ਉਸ ਤੋਂ ਬਾਅਦ ਅਸੀਂ ਕੋਸ਼ਿਸ਼ ਕੀਤੀ ਹੈ ਜੀ ਸਾਨੂੰ ਮਿਲ ਨਹੀਂ ਦਿੱਤਾ ਲੋਕਲ ਲੀਡਰਸ਼ਿਪ ਨੇ ਪਹਿਲਾਂ ਤਾਂ ਜਿਹੜੇ ਲੋਕਲ ਲੀਡਰ ਸੀ ਉਹੀ ਚੇਂਜ ਹੋ ਗਏ ਅਸੀਂ ਪਾਰਟੀਆਂ ਜਦੋਂ ਇਲੈਕਸ਼ਨ ਹੁੰਦੇ ਆ ਨਾ ਯੂਥ ਨੂੰ ਮੂਹਰੇ ਕਰ ਦਿੱਤਾ ਜਾਂਦਾ ਹੈ ਇਹ ਪਰਚਿਆਂ ਵਾਸਤੇ ਸਿਰਫ ਯੂਥ ਦੀ ਲੋਡ ਆਉਂਦੀ ਹੈ ਜਾਂ ਬੱਸਾਂ ਭਰਨ ਦੀ ਜਾਂ ਕੱਟ ਕਰਨ ਦੀ ਹਾਲਾਂਕਿ ਸਾਰ ਸਾਡੇ ਕਦੇ ਨਹੀਂ ਲੈ ਗਏ ਜੇ ਹੁਣ ਮੰਨ ਲਓ ਮੇਰੇ ਨਾਲ ਇੰਨਾ ਯੂਥ ਖੜਾ ਹੈ ਜੁੜੇ ਆ ਬਾਕੀ ਕਾਲਜਾਂ ਦੇ ਮੁੰਡੇ ਜੁੜੇ ਆ ਮਹੱਲਿਆਂ ਦੇ ਜੁੜੇ ਆ ਮੈਂ ਉਹਨਾਂ ਦੀਆਂ ਪ੍ਰੋਬਲਮਾਂ ਤਾਂ ਹੀ ਸੋਲਵ ਕਰ ਸਕਦਾ ਜੇ ਮੇਰੀਆਂ ਪ੍ਰੋਬਲਮਾਂ ਸੁਣੀਆਂ ਜਾਣਗੀਆਂ ਜਦੋਂ ਮੇਰੇ ਨਾਲ ਕੋਣ ਕੋਣ ਦੇਖੋ ਜੀ ਅੱਜ ਤਾਂ ਹਲੇ ਤਾਂ ਮੈਂ ਹੀ ਕਰ ਰਿਆਂਗਾ ਬਾਕੀ ਜਿਹੜੇ ਆਫੀਸ਼ੀਅਲੀ ਜੇ ਕੋਈ ਕਿਸੇ ਨੂੰ ਦਿੱਤੇ ਹੋਣਗੇ ਮੁੰਡਿਆਂ ਨੇ ਮੈਨੂੰ ਕਾਲ ਆ ਰਿਹਾ ਜਿਵੇਂ ਜਿਵੇਂ ਹੋਊਗਾ ਉਹ ਅੱਗੇ ਕਿ ਤੁਹਾਨੂੰ ਤੇ ਨੋਟ ਕਰਵਾ ਦਿੱਤਾ ਜੀ ਤੁਹਾਨੂੰ ਪਾਰਕਿੰਗ ਦਾ ਸੰਦਾਰ ਦੇਖੋ ਜੀ ਮੈਂ ਤੁਹਾਨੂੰ ਪਹਿਲਾਂ ਦੱਸਦਾ ਵੀ ਜਿਹੜੇ ਸਾਡੇ ਪ੍ਰਧਾਨ ਸਾਹਿਬ ਐ ਸੁਖਵੀਰ ਜੀ ਉਹਨਾਂ ਨਾਲ ਤਾਂ ਸਾਨੂੰ ਮਿਲਣ ਦਾ ਰਾਤ ਤੇ ਨਹੀਂ ਕਰ ਲੈਂਦੇ ਉਹ ਵੀ ਜਿਹੜੇ ਪੀਏ ਹੁੰਦੇ ਆ ਜੀ ਉਹਨਾਂ ਦੇ ਤੇ ਜਾਂ ਜਿਹੜੀ ਲੋਕਲ ਆਪਣੀ ਲੋਕਲ ਹੈਗੇ ਹੈਗੇ ਲੀਡਰਾਂ ਨੂੰ ਮਿਲਣਾ ਚਾਹੁੰਦੇ ਚਰਨੀ ਮੈਂ ਮੈਂ ਤਾਂ ਆਪਦੇ ਪੱਖੇ ਰੱਖਣਾ ਚਾਹੁੰਦਾ ਸੀ ਜੀ ਮੈਨੂੰ ਵੀ ਲੋੜ ਸੀ ਮੈਂ ਅੱਜ ਆ ਕੇ ਨਾ ਤੁਸੀਂ ਨਾਰਾਜ਼ ਵੀ ਹੋ ਟੋਟੀ ਸ਼ਰਮਣੀ ਅਕਾਲੀ ਦਲ ਤੋਂ ਆ ਕਿ ਇਥੇ ਦੀ ਲੋਕਲ ਲੀਡਰ ਲੋਕਲ ਲੀਡਰਾਂ ਨਾਲ ਆ ਜੀ ਮੇਰੀ ਤਾਂ ਲੋਕਲ ਲੀਡਰਸ਼ਿਪ ਸਾਨੂੰ ਮਰੇ ਹੋਣੀ ਨਹੀਂ ਸਾਡੇ ਗਰਾਊਂਡ ਲੈਵਲ ਦਾ ਜਿਹੜਾ ਕੰਮ ਆ ਸਾਡੀ ਕਰੇ ਸਾਰੀ ਨਹੀਂ ਲੈ ਰਹੇ ਵੀ ਅਸੀਂ ਕਿੰਨਾ ਵਰਕ ਕਰ ਰਹੇ ਆ ਜੇ ਪ੍ਰਧਾਨ ਸਾਹਿਬ ਨੂੰ ਪਤਾ ਹੋਊਗਾ ਫੇਰ ਹੀ ਅਸੀਂ ਕਿਤੇ ਜਾ ਕੇ ਉਹ ਕਰਾਂ ਹੈ ਨਾ ਜੀ ਇਹ ਤਾਂ ਇੱਥੇ ਰਹਿੰਦੇ ਤੂੰ ਸਿੱਧਾ ਜਾ ਕੇ ਮਿਲ ਲੈ ਬਾਈ ਜੀ ਮਿਲਣ ਤਾਂ ਹੀ ਦੇਣਗੇ ਜਦੋਂ ਮੈਂ ਤੁਹਾਨੂੰ ਪਹਿਲਾਂ ਹੀ ਕਹੀ ਜਾਂਦਾ ਵੀ ਜਿਹੜੇ ਉਹਨਾਂ ਦੇ ਪੀਏ ਆ ਉਹੀ ਰਫਤਾਰ ਰੱਖਦੇ ਉਹ ਮੂਰੇ ਹੋਣੀ ਨਹੀਂ ਦਿੰਦੇ ਜੇ ਮੰਨ ਲਓ ਮੈਂ ਕਰਨ ਦੀ ਕੋਸ਼ਿਸ਼ ਕਰੂੰ ਮੇਰਾ ਐਕਸ ਜ਼ੀਰੋ ਕਰ ਦੇਣਗੇ ਅੱਜ ਤੋਂ ਦੇਖ ਲਿਓ ਸੋਸ਼ਲ ਮੀਡੀਆ ਤੇ ਪਾਉਣਾ ਸਟਾਰਟ ਕਰ ਦੇਣਗੇ ਉਹ ਤਾਂ ਐ ਵੀ ਕਹਿਣਗੇ ਵੀ ਇਹ ਤਾਂ ਕਰੇ ਪ੍ਰਧਾਨ ਲੱਗੇ ਹੀ ਨਹੀਂ ਸੀ ਹਾਲਾਂਕਿ ਮੈਂ ਤੁਹਾਨੂੰ ਇਹਦਾ ਜਿਹੜਾ ਆਫੀਸ਼ੀਅਲੀ ਆ ਜਿਹੜਾ ਮੈਂ ਤੁਹਾ ਇਹਨਾਂ ਨੇ ਤਾਂ ਐਂ ਵੀ ਕਹਿਤਾ ਸੀਗਾ ਵੀ ਉਹ ਸਾਡੇ ਐਮਸੀ ਨਹੀਂ ਸੀ ਠੀਕ ਹੈ ਨਾ ਜੀ ਵੀ ਇਹ ਕੁਝ ਕਾਰਨ ਹੈ ਇਹ ਯੂਥ ਦਾ ਦਰਦ ਹੈ ਕਿਉਂਕਿ ਅਸੀਂ ਆਪ ਦਾ ਸਾਰਾ ਟਾਈਮ ਕੱਢ ਕੇ ਪੈਸਾ ਵੀ ਅਸੀਂ ਜੇਬਾਂ ਚੋਂ ਲਾਇਆ ਜਿੱਥੋਂ ਤੱਕ ਗਏ ਆ ਰੈਲੀਆਂ ਚ 12 12 15 15 ਬੱਸਾਂ ਭਰ ਕੇ ਭਰ ਕੇ ਲੈ ਕੇ ਆਂਦੇ ਨੇ ਮੈਨੂੰ 10 ਤੋਂ 12 ਸਾਲ ਹੋ ਚੁੱਕੇ ਆ ਸਰ ਆਫੀਸ਼ੀਅਲੀ ਤਾਂ ਜਿਹੜੇ ਵੀ ਕੋਈ ਧਰਨੇ ਧੁਰਨੇ ਚ ਹੁੰਦੇ ਸੀ ਉਹਨਾਂ ਚ ਆਏ ਇੱਕ ਦੋ ਚ ਨਾਮ ਵੀ ਆਏ ਆ ਵੀ ਜਦੋਂ ਹੁਣ ਲੜਾਈਆਂ ਲੁੜੀਆਂ ਹੋ ਜਾਂਦੀਆਂ ਬੁੱਥਾਂ ਬਾਥਾਂ ਤੇ ਉਹਦੇ ਚ ਸਾਨੂੰ ਹੀ ਮੂਰੇ ਕਰ ਦਿੰਦੇ ਸੀ ਤੁਸੀਂ ਸਰ ਪਰ ਰੋਬਿੰਦਰਾ ਅਰਸ਼ਦੀਪ ਸਿੰਘ ਰੋਬਿੰਦਰਾ ਹਾਂਜੀ ਭਾਗ ਸਰ ਮੇਰੀ ਥੋੜੀ ਗਲਤ ਹੋਈ ਹੈ ਸਰ ਮੈਂ رابطہ ਕਰਨ ਦੀ ਕੋਸ਼ਿਸ਼ ਕੀਤੀ ਹੈ ਮੇਰੇ ਨਾਲ ਹਲੇ ਤੱਕ ਕਿਸੇ ਨੇ ਮੈਨ ਨਾਲ ਕਿਸੇ ਨੇ ਮਤਲਬ ਮੈਂ ਕਹਿ ਰਿਹਾ ਮੈਂ 2.5 ਸਾਲ ਤੋਂ ਘਰੇ ਬੈਠਾ ਐਂ ਮੇਰੇ ਵਰਗੇ ਕਈ ਲੀਡਰ ਹੈਗੇ ਆ ਜਿਹੜੇ ਅਧੀਨਤਾ ਨਹੀਂ ਸਵੀਕਾਰਦੇ ਹੁਣ ਦੂਜੀਆਂ ਪਾਰਟੀਆਂ ਚ ਵਾਕੇ ਉਹਨਾਂ ਨੂੰ ਲਾ ਦਿੰਦੇ ਨੇ ਲੀਡਰ ਲਾ ਦਿੰਦੇ ਨੇ ਤਾਂ ਉਹਨਾਂ ਦੀ ਗੱਲ ਨਹੀਂ ਸੁਣੀ ਜਾਂਦੀ ਉਹਨਾਂ ਨੂੰ ਜ਼ੀਰੋ ਕਰ ਦਿੰਦੇ ਤੇ ਜਿਹੜੇ ਕਈ ਮੇਰੇ ਵਰਗੇ ਆ ਕੇ ਜਦੋਂ ਮੈਂ ਘਰੇ ਬੈਠਾ ਸੀਗਾ ਜੀ ਤੇ ਹੁਣ ਕੋਈ ਸੁਣਵਾਈ ਨਹੀਂ ਹੋਊਗੀ ਤੇ ਬੰਦਾ ਕੀ ਕਰੂਗਾ ਕੀ ਪਰ ਮੈਂ ਇੱਕ ਮਨ ਬਣਾਇਆ ਵੀ ਮੇਰਾ ਹਲੇ ਕਿਸੇ ਪਾਰਟੀ ਤੇ ਕੋਈ ਜਾਣਦਾ ਕੋਈ ਉਹ ਨਹੀਂ ਹੈਗਾ ਅੱਗੇ ਵਾਲੀ ਜਿਹੜੀ ਨੀਤੀ ਹੈ ਅਸੀਂ ਇਹਦੇ ਚਾਰ ਭਰਾਵਾਂ ਨਾਲ ਡਿਸਕਸ਼ਨ ਵੀ ਕਰਾਂਗੇ ਅੱਜ ਟੀਮ ਨਾਲ ਵੀ ਡਿਸਕਸ਼ਨ ਕਰਾਂਗੇ ਇੱਥੇ ਜਿਹੜਾ ਰਾਹ ਬੰਦਾ ਹੋਊਗਾ ਉਹ ਜੋ ਆਪਾਂ ਦੇਖਾਂਗੇ ਜਾ ਕੇ ਸਰੋਤ ਅਕਾਲੀ ਦਲ ਨੂੰ ਕੀ ਮੈਸੇਜ ਦੇਣਾ ਹੈ ਮੈਸੇਜ ਇਹ ਹੀ ਦੇਣਾ ਚਾਹੁੰਦਾ ਜੀ ਵੀ ਪਾਰਟੀ ਬਹੁਤ ਵਧੀਆ ਹੈ ਪਰ ਗੱਲ ਇਹ ਹੈ ਵੀ ਜਿਹੜੇ ਗਰਾਊਂਡ ਵਰਕਰ ਸੋਡੇ ਹੈ ਉਹਨਾਂ ਤੋਂ ਜਿਹੜੇ ਉੱਚੇ ਲੀਡਰ ਆ ਉਹਨਾਂ ਦਾ ਕਰਦਾਰ ਵੀ ਜ਼ੀਰੋ ਹੋ ਜਾਊਗਾ ਆਉਣ ਵਾਲੇ ਟਾਈਮ 'ਚ ਜਿਵੇਂ ਪਹਿਲਾਂ ਮੇਰੇ ਭਰਾ ਵੀ ਜਿਹੜੇ ਛੱਡ ਕੇ ਗਏ ਨੇ ਜਿਵੇਂ ਐਮਸੀ ਛੱਡੇ ਆ ਆਈਟੀ ਵਿੰਗ ਦੇ ਪ੍ਰਧਾਨ ਵੀ ਗਏ ਆ ਮਤਲਬ ਸਾਰਾ ਅਕਾਲੀ ਦਲ तकरीबन ਖਾਲੀ ਹੋ ਚੁੱਕਿਆ ਤੇ ਇਹ ਸਾਹਮਣਾ ਚਾਹੀਦਾ ਵੀ ਉਹ 'ਚ ਕਮੀ ਕਿੱਥੇ ਆ ਜਿਹੜੀ ਸੀਨੀਅਰ ਲੀਡਰਸ਼ਿਪ ਆ ਉਹਨਾਂ ਨੂੰ ਬਿਠਾ ਕੇ ਇੱਕ ਵਾਰੀ رابطہ ਕਰਨ ਦੀ ਕੋਸ਼ਿਸ਼ ਕਰਨੀ ਚਾਹੀਦੀ ਆ ਨਾ ਕਿ ਆਪਦੇ ਪੀਆਾਂ ਤੇ ਜਿਹੜੀ ਲੋਕਲ ਲੀਡਰਸ਼ਿਪ ਆ ਬਿਨਾ ਪੁੱਛੇ ਜਾ ਮਤਲਬ ਜਿਹੜੀ ਸਮਝ ਹੀ ਨਹੀਂ ਜੀ ਗੱਲ ਨੂੰ ਨੰਨਾ ਟਾਈਮ ਹੋ ਗਿਆ ਉਹ ਬਿਲਕੁਲ ਸਰ ਬਿਲਕੁਲ ਹੀ ਨਹੀਂ ਇਹੋ ਜਿਹਾ ਕੁਝ ਨਹੀਂ ਹੈਗਾ ਸਾਨੂੰ ਉਹਦੇ ਉਧੇਦਾਰਾਂ ਦਾ ਵੀ ਸਾਨੂੰ ਕੁਝ ਉਹਦੇ ਲੈ ਕੇ ਸੀ ਵੀ ਘਟ ਲਿਆ ਜੀ ਨਹੀਂ ਤੁਸੀਂ ਕਹਿ ਰਹੇ ਹੋ ਕਿ ਪਾਰਟੀ ਵਧੀਆ ਹੈ ਕਾਦੀ ਸਰ ਪਾਰਟੀ ਵਧੀਆ ਜੀ ਮੈਂ ਤਾਂ ਆਪ ਕਹਿਣਾ ਜੀ ਤੁਹਾਨੂੰ ਬੁਲਾ ਮਨਾ ਲੈਣ ਕਿ ਉਹ ਮੰਨ ਜੂਗੇ ਸਰ ਦੇਖੋ ਜਦੋਂ ਪਹਿਲਾਂ ਵੀ ਮੈਸੇਜ ਲਾਇਆ ਜੀ ਇਹ ਜੀ ਗੱਲ ਨਹੀਂ ਵੀ ਹੁਣ ਹੀ ਲਾ ਰਿਹਾ ਮੈਂ ਪਹਿਲਾਂ ਮੈਸੇਜ ਇਤੋਂ ਪਹਿਲਾਂ 20 ਮਤਲਬ 2 ਸਾਲ ਤੋਂ ਇਹ ਕੋਸ਼ਿਸ਼ ਚੱਲ ਰਹੀ ਹੈ ਵੀ ਨਰਾਜ਼ਗੀ ਹੈ ਨਰਾਜ਼ਗੀ ਸਾਡੇ ਨਾਲ ਤਾਂ ਕਿਸੇ ਨਾਲ ਰਾਬਤਾ ਕਰਨ ਦੀ ਕੋਸ਼ਿਸ਼ ਕੀਤੀ ਹੈ ਜ਼ਾਇਨ ਕਰਨ ਦਾ ਤੁਹਾਡਾ ਮੀਨ ਮੈਸੇਜ ਦੇਣਾ ਚਾਹੀਦਾ ਮੈਸੇਜ ਤਾਂ ਮੇਰਾ ਜੀ ਪਾਰਟੀ ਬਹੁਤ ਵਧੀਆ ਪਾਰਟੀ ਤਾਂ ਜੀ ਅਸੀਂ ਕਹਿੰਨੇ ਤਾਈਉ ਤਾਂ ਅਸੀਂ ਨਾਲ ਖੜੇ ਸੀਗੇ ਪਾਰਟੀ ਬੰਦਿਆਂ ਨਾਲ ਹੁੰਦੀ ਹੈ ਵਰਕਰਾਂ ਨਾਲ ਹੁੰਦੀ ਹੈ ਜੀ ਉਹਨਾਂ ਦੀ ਮਿਹਨਤ ਨਾਲ ਹੁੰਦੀ ਹੈ ਜਦੋਂ ਜਿਹੜੇ ਹੁਣ ਐਮਸੀ ਗਏ ਆ ਜੀ ਆਪਣੇ ਜਿਹੜੇ ਐਮਸੀ ਗਏ ਉਹਨਾਂ ਦੀ ਗਲਤੀ ਕੀ ਸੀਗੀ ਉਹਨਾਂ ਦੀ ਗਲਤੀ ਇਹ ਸੀ ਵੀ ਉਹਨਾਂ ਨੇ ਨਾ ਤਾਂ ਜਿਹੜੀ ਉਹ ਮੇਅਰ ਸੀਗੀ ਨਾ ਤਾਂ ਉਹ ਕੋਈ ਕਾਂਗਰਸ ਦੀ ਮੇਅਰ ਸੀਗੀ ਨਾ ਉਹ ਕੋਈ ਭਾਜਪਾ ਦੀ ਸੀ ਨਾ ਕਾਲੀ ਦਲਦੀ ਸੀ ਉਹਨਾਂ ਨੇ ਤਾਂ ਸਿਰਫ ਇੱਕ ਆਵਦਾ ਅਧਿਕਾਰ ਸਮਝਿਆ ਵੀ ਇੱਕ ਉਹਨਾਂ ਨੂੰ ਲਾਇਆ ਜਾਵੇ ਕਿਉਂਕਿ ਜਦੋਂ ਮੇਅਰ ਕੰਮ ਹੀ ਨਹੀਂ ਕਰ ਰਹੀ ਸੀ ਪਰ ਉਹਨਾਂ ਨੇ ਆਹਦੀ ਉਹਨ ਇੰਨੇ ਪੁਰਾਣੇ ਵਰਕਰਸ ਜਿਨ੍ਹਾਂ ਦੇ ਵਿੱਚ ਇੱਕ ਹਰਪਾਲ ਜੀ ਯੂਤਕਾਲੀ ਦਲ ਦੇ ਵੀ ਰਹੇ ਆ ਤੇ ਆਪਣੇ ਛਿੰਦਾ ਜੀ ਐ ਰਣਿੰਦਰ ਰਾਣਾ ਜੀ ਐ ਮੱਕਣ ਜੀ ਐ ਉਹਨਾਂ ਨੇ ਜਿਹਦੀ ਮਿਹਨਤ ਸਦਕਾ ਜਿਹੜੀ ਉਹ ਮੈਂਬਰਸ਼ਿਪ ਸੀਗੀ ਕੌਂਸਲਰਸ਼ਿਪ ਸੀਗੀ ਉਹ ਜਿੱਤੀ ਸੀ ਉਹਨਾਂ ਦਾ ਪੱਖ ਸੁਣਨਾ ਚਾਹੀਦਾ ਸੀ ਮਤਲਬ ਤਾਲਮੇਲ ਦੀ ਕਮੀ ਜਿਹੜਾ ਮੇਰੀ ਜਨ ਤੁਹਾਡੇ ਕੰਮ ਸਾਰੇ ਸ਼ਹੀਰਵਾਦ ਵਾਲੇ ਸੀਗੇ ਉਦੋਂ ਉਹਨਾਂ ਦਾ ਨਹੀਂ ਨਹੀਂ ਜੀ ਸਾਡੇ ਤਾਂ ਲਗਾ ਰੱਖੇ ਸੀਗੇ ਅਰਸ਼ਦੀਪ ਜੀ ਰੋਮਨ ਭਰਾ ਜੀ ਹਾਂ ਜੀ ਸਾਡੀ ਤਾਂ ਸਿਰਫ ਸਰ ਜਦੋਂ ਐਕਟਿਵ ਹੁੰਦੀ ਹੈ ਮੈਂ ਇੱਕ ਚੀਜ਼ ਦੱਸਦਾ ਐਕਟਿਵ ਹੁੰਦੀ ਹੈ ਇਲੈਕਸ਼ਨਾਂ ਵੇਲੇ ਐਸਓਆਈ ਦਾ ਕੰਮ ਬਸ ਇਲੈਕਸ਼ਨਾਂ ਦੇ ਵਿੱਚ ਮਤਲਬ ਜਿਹੜੀ ਸੀਨੀਅਰ ਲੀਡਰਸ਼ਿਪ ਹੈ ਉਹਨਾਂ ਦੀ ਪ੍ਰਚਾਰ ਦੇ ਵਿੱਚ ਹੈਲਪ ਕਰਨਾ ਹੁੰਦਾ ਤੇ ਹਾਂਜੀ ਜਿਹੜੇ ਉਹਨਾਂ ਦੇ ਕੰਮ ਹੁੰਦੇ ਹੈ ਉਹਨਾਂ ਨੂੰ ਯੂਥ ਤੱਕ ਪਹੁੰਚਾਉਣਾ ਹੁੰਦਾ ਜਦੋਂ ਸੱਤਾ ਚੋਂ ਹੁੰਦੀ ਹੈ ਵੀ ਸਰ ਸੱਤਾ ਦੇ ਵਿੱਚ ਹੁੰਦੀ ਆ ਮੈਂ ਤਾਂ ਹੁਣ ਇਹ ਕਹਿ ਰਿਹਾ ਵੀ ਹਾਲੇ ਸੱਤਾ 'ਚ ਹੈ ਨਹੀਂ ਹਾਲੇ ਨਹੀਂ ਪੁੱਛਦੇ ਜਦੋਂ ਸੱਤਾ ਜਾ ਕੇ ਉਦੋਂ ਤਾਂ ਪੁੱਛਣਾ ਵੀ ਕੀ ਹੈ ਲੱਗਦਾ ਵੀ ਜਿਹੜੇ ਯੂਥ ਬਿਲਕੁਲ ਸਰ ਬਿਲਕੁਲ ਯੂਥ ਨੂੰ ਇਲੈਕਸ਼ਨਾਂ ਵੇਲੇ ਵਰਤਿਆ ਜਾਂਦਾ ਹੈ ਉਹਨਾਂ ਤੇ ਫਿਰ ਪਰਚੇ ਪੈਂਦੇ ਆ ਜੀ ਜਦੋਂ ਪਰਚੇ ਪੈਂਦੇ ਆ ਫਿਰ ਉਹਨਾਂ ਦਾ ਫਿਊਚਰ ਖਰਾਬ ਹੁੰਦਾ ਫਿਰ ਉਹ ਗੈਂਗਸਟਰਵਾਦ ਨੂੰ ਵਧਦੇ ਆ ਸ਼ਾਇਦ ਇਹ ਚ ਸਮਾਂ ਇਹ ਗੱਲ ਸਮਝਣ ਚ ਮੈਨੂੰ ਵੀ ਥੋੜਾ ਜਿਹਾ ਸਮਾਂ ਲੱਗ ਗਿਆ ਪਰ ਚਲੋ ਮੈਂ ਆਉਣ ਵਾਲੇ ਯੂਥ ਨੂੰ ਇਹੀ ਬੇਨਤੀ ਕਰਦਾ ਵੀ ਆਪਦਾ ਸਮਾਂ ਤੇ ਟਾਈਮ ਖਰਾਬ ਨਾ ਕਰੋ ਤੇ ਆਪਦੀ ਲਾਈਫ ਦੇ ਵਿੱਚ ਅੱਗੇ ਰਹੋ ਤੇ ਐਵੇਂ ਗਲਤ ਪੱਖੀ ਕਦਮ ਨਾ ਵਧਾਓ